ਨਮਸਕਾਰ ਜੀ, ਬਹੁਤ ਸੋਹਣਾ ਕੱਪੜਾ ਲੈ ਕੇ ਆਏ ਆ ਤੁਹਾਡੇ ਵਾਸਤੇ। ਪਿਓਰ ਨੈਚੁਰਲ ਕਰੇਪ ਦਾ ਸੂਟ, ਪਿਓਰ ਨੈਚੁਰਲ ਕਰੇਪ ਦਾ ਸੂਟ। ਕੱਪੜਾ ਦੇਖੋ ਪੂਰਾ ਸ਼ਾਨਦਾਰ, ਨਾਲ ਆ ਗਈ ਪੂਰੀ ਸ਼ਾਨਦਾਰ ਚੁੰਨੀ। ਕੋਈ ਇਹਦਾ ਬਾਜ਼ਾਰ 'ਚ ਤੁਹਾਨੂੰ 2500, 2700 ਦੇਣ ਦੀ ਲੋੜ ਨਹੀਂ ਹੈਗੀ। ਸੂਟ ਦਾ ਦਿਓ ਸਿਰਫ ਤੇ ਸਿਰਫ 900 ਰੁਪਇਆ ਜੀ। 900 ਰੁਪਏ ਦੇ ਵਿੱਚ ਪੂਰੀਆਂ ਸ਼ਾਨਦਾਰ ਆ ਗਈਆਂ ਚੁੰਨੀਆਂ, ਡਿਜ਼ਾਈਨ ਆ ਗਏ ਨਵੇਂ, ਰੰਗ ਆਉਣਗੇ ਸਾਰੇ ਚਾਰ ਚਾਰ, ਚਾਰ ਚਾਰ ਰੰਗ ਨੇ ਜੀ, ਚਾਰ ਚਾਰ ਰੰਗ। ਦੁਕਾਨਦਾਰਾਂ ਵਾਸਤੇ ਨਵੀਆਂ ਆਈਟਮਾਂ। ਆਹ ਦੇਖੋ ਸੂਟ, ਪੂਰਾ ਸ਼ਾਨਦਾਰ ਸੂਟ ਆ ਗਿਆ ਜੀ। ਆ ਵੀ ਪੂਰਾ ਸ਼ਾਨਦਾਰ ਸੂਟ ਆ ਗਿਆ, ਨਾਲ ਆ ਗਈ ਇਹਦੇ ਵੀ ਪੂਰੀ ਸੋਹਣੀ ਚੁੰਨੀ, ਪੂਰੀ ਸੋਹਣੀ ਚੁੰਨੀ ਹੈ ਜੀ ਨਾਲ। ਦੇਖੋ ਚੁੰਨੀ ਕਿੱਡੀ ਵਧੀਆ ਹੈ, ਪੂਰੀ ਵਧੀਆ ਚੁੰਨੀ। ਰੰਗ ਇਹਦੇ 'ਚ ਵੀ ਮਿਲ ਜਾਣਗੇ ਚਾਰ। ਰੇਟ ਸਾਰਿਆਂ ਦਾ ਸੇਮ ਰਹਿਣ ਵਾਲਾ ਜੀ, 9-900 ਰੁਪਏ, 9-900 ਰੁਪਏ ਰੇਟ ਹੈ ਸਾਰਿਆਂ ਦਾ। ਨਵੇਂ ਨਵੇਂ ਡਿਜ਼ਾਈਨ, ਨੰਬਰ ਉੱਪਰ ਆ ਰਿਹਾ, ਜਲਦੀ ਤੋਂ ਜਲਦੀ ਆਰਡਰ ਕਰ ਲਓ 9-900 ਰੁਪਏ ਦੇ ਵਿੱਚ। ਆਹ ਦੇਖੋ ਕਲਰ, ਕਿੱਡੇ ਸ਼ਾਨਦਾਰ ਕਲਰ ਨੇ। ਇਹੋ ਜਿਹੇ ਨਵੇਂ ਨਵੇਂ ਰੰਗ ਤੁਹਾਨੂੰ ਬਾਜ਼ਾਰ 'ਚ ਘੱਟ ਤੋਂ ਘੱਟ 15-1500, 17-1700, 2-2000 ਦੇ ਮਿਲਦੇ ਆ। 9-900 ਰੁਪਏ 'ਚ ਆਰਡਰ ਕਰ ਲਓ ਜੀ ਜਲਦੀ ਤੋਂ ਜਲਦੀ।